ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਔੜ ਬਲਾਕ ਤੋਂ ਦਿਖਾ ਰਹੇ ਹਾਂ, ਜਿੱਥੇ ਲੋਕਾਂ ਦਾ ਇਹ ਕਹਿਣਾ ਕਿ ਚੋਰੀਆਂ ਦਾ ਗ੍ਰਾਫ ਵੱਧਦਾ ਪਿਆ, ਮਾੜੇ ਅਨਸਰ ਜਿਹੜੇ ਆ ਉਹ ਮਾੜੇ ਕੰਮਾਂ ਤੋਂ ਬਾਜ ਨਹੀਂ ਆ ਰਹੇ ਤੇ ਕਮੀ ਪੇਸ਼ੀ ਕਿੱਥੇ ਆ, ਉਹਨਾਂ ਨੂੰ ਨਕੇਲ ਕਿਉਂ ਨਹੀਂ ਪਾਈ ਜਾ ਰਹੀ? ਇਹ ਸਵਾਲ ਇਸ ਕਰਕੇ ਵੀ ਖੜੇ ਹੋਏ ਕਿਉਂਕਿ ਗੜੀ ਅਜੀਤ ਸਿੰਘ ਤੋਂ ਜਿਹੜਾ ਰਸਤਾ ਬਖਲੌਰ ਨੂੰ ਜਾਂਦਾ ਹੈ, ਉੱਥੇ ਅੱਜ ਸਵੇਰ ਦੇ ਸਮੇਂ ਤਕਰੀਬਨ ਅੱਠ ਵੱਜ ਕੇ ਪੰਜਾਹ ਮਿੰਟ ਦੇ ਕਰੀਬ ਨਹਿਰ ਤੇ ਜਿਹੜਾ ਪੁਲ ਹੈ ਉੱਥੇ ਇੱਕ ਘਟਨਾ ਵਾਪਰੀ ਹੈ। ਦੱਸਦੀ ਹਰਦਿਆਲ ਸਿੰਘ ਜੋ ਜਿਨ੍ਹਾਂ ਨੇ ਕਿ ਬਖਲੌਰ ਪਹੁੰਚਣਾ ਸੀਗਾ, ਗੜੀ ਅਜੀਤ ਸਿੰਘ ਤੋਂ ਜਿਹੜਾ ਬਖਲੌਰ ਦਾ ਰੋਡ ਹੈ ਉਸ ਤੋਂ ਜਾ ਰਹੇ ਸੀਗੇ, ਉਹਨਾਂ ਦੀ ਮੈਡੀਕਲ ਦੀ ਦੁਕਾਨ ਹੈ ਬਖਲੌਰ ਵਿਖੇ, ਤੇ ਜਦੋਂ ਨਹਿਰ ਦੇ ਪੁਲ ਤੇ ਪਹੁੰਚੇ ਤਾਂ ਪਿੱਛੋਂ ਜਿਹੜੇ ਦੋ ਨੌਜਵਾਨ ਉਹਨਾਂ ਦਾ ਪਿੱਛਾ ਕਰ ਰਹੇ ਆ ਰਹੇ ਸੀ, ਉਹਨਾਂ ਨੇ ਉਹਨਾਂ ਨੂੰ ਗੱਲ ਆਖੀ ਕਿ ਸਾਨੂੰ ਫੋਨ ਦਿਓ, ਅਸੀਂ ਕਿਸੇ ਨੂੰ ਫੋਨ ਕਰਨਾ। ਤਾਂ ਹਰਦਿਆਲ ਸਿੰਘ ਨੇ ਹੁਸ਼ਿਆਰੀ ਦਿਖਾਈ ਅਤੇ ਕਿਹਾ ਕਿ ਮੈਂ ਅੱਗੇ ਜਾ ਕੇ ਤੁਹਾਨੂੰ ਫੋਨ ਦੇ ਦਿੰਦਾ ਤਾਂ ਜੋ ਮੈਂ ਇਹਨਾਂ ਤੋਂ ਬਚਾਅ ਕਰ ਲਵਾਂ। ਲੇਕਿਨ ਜਦੋਂ ਉਹ ਪਿਆਰ ਨਾਲ ਨਹੀਂ ਮੰਨੇ ਤਾਂ ਜਿਹੜੇ ਦੋ ਮੋਟਰਸਾਈਕਲ ਤੇ ਨੌਜਵਾਨ ਸਵਾਰ ਸੀ ਉਹਨਾਂ ਨੇ ਲੱਤ ਮਾਰੀ ਜ਼ੋਰ ਦੀ ਮੋਟਰਸਾਈਕਲ ਦੇ ਉੱਤੇ ਤੇ ਧੱਕਾ ਮਾਰ ਕੇ ਛੇ ਸੱਤ ਫੁੱਟ ਡੂੰਘੇ ਝੋਨੇ ਵਿੱਚ ਹਰਦਿਆਲ ਸਿੰਘ ਨੂੰ ਸੁੱਟ ਦਿੱਤਾ। ਹਰਦਿਆਲ ਸਿੰਘ ਨੇ ਫਿਰ ਕੋਸ਼ਿਸ਼ ਕੀਤੀ, ਆਪਣੇ ਫੋਨ ਨੂੰ ਦੂਰ ਸੁੱਟਿਆ ਤਾਂ ਜੋ ਬਚਾਇਆ ਜਾ ਸਕੇ, ਰੌਲਾ ਰੂਲਾ ਪਾਇਆ ਜਾ ਸਕੇ ਤੇ ਲੋਕ ਉੱਥੇ ਆ ਜਾਣ। ਲੇਕਿਨ ਜਿਹੜੇ ਉਹ ਮਾੜੇ ਅਨਸਰ ਸਨ ਉਹ ਬੜੇ ਸ਼ਾਤਰ ਸਨ, ਉਹਨਾਂ ਨੇ ਡਰਾ ਕੇ ਆਪਣਾ ਜ਼ੋਰ ਦਿਖਾ ਕੇ ਹਰਦਿਆਲ ਸਿੰਘ ਉਹਨਾਂ ਦਾ ਜਿਹੜਾ ਫੋਨ ਲਿਆ ਤੇ ਉੱਥੇ ਮੌਕੇ ਤੋਂ ਫਰਾਰ ਹੋ ਗਏ। ਹੁਣ ਲੋਕਾਂ ਦੇ ਅੰਦਰ ਸਵਾਲ ਇਹ ਹੈ ਕਿ ਆਮ ਲੋਕ ਸੁਰੱਖਿਅਤ ਕਿੱਥੇ ਆ, ਕਿਉਂਕਿ ਸਵੇਰੇ ਅੱਠ ਵੱਜ ਕੇ ਪੰਜਾਹ ਮਿੰਟ ਦੀ ਇਹ ਘਟਨਾ ਹੈ ਜਦੋਂ ਹਰਦਿਆਲ ਸਿੰਘ ਆਪਣੇ ਘਰ ਤੋਂ ਆਪਣੇ ਮੈਡੀਕਲ ਸਟੋਰ ਤੇ ਜਾ ਰਹੇ ਸੀ, ਕੰਮ ਤੇ ਜਾ ਰਹੇ ਸੀ। ਜੇ ਘਰੋਂ ਜਾਣ ਵੇਲੇ ਇਸ ਤਰੀਕੇ ਦੇ ਹਾਲਾਤ ਨੇ ਤਾਂ ਕੰਮ ਤੋਂ ਜਦੋਂ ਲੋਕ ਵਾਪਸ ਆਉਂਦੇ ਆ ਉਦੋਂ ਕੀ ਹਾਲਾਤ ਹੋਣਗੇ? ਕਹਿਣ ਤੋਂ ਭਾਵ ਇਹ ਹੈ ਕਿ ਸਵੇਰੇ ਜਦੋਂ ਬੰਦਾ ਜਾਂਦਾ ਤਾਂ ਬਹੁਤੀ ਜੇਬ ਭਰੀ ਨਹੀਂ ਹੁੰਦੀ, ਸ਼ਾਮ ਨੂੰ ਜਦ ਕਮਾ ਕੇ ਘਰ ਵਾਪਸ ਪਰਤਦਾ ਫਿਰ ਉਸ ਵੇਲੇ ਕਿੰਨਾ ਕੁ ਬੰਦਾ ਸੁਰੱਖਿਅਤ ਹੈ? ਇਹ ਬਹੁਤ ਸਾਰੇ ਸਵਾਲ ਨੇ। ਉਮੀਦ ਕਰਦੇ ਹਾਂ ਪ੍ਰਸ਼ਾਸਨ ਪੜਤਾਲ ਕਰੇਗਾ, ਤੇਜ਼ੀ ਨਾਲ ਪੜਤਾਲ ਕਰੇਗਾ ਤੇ ਜਿਹੜੇ ਮਾੜੇ ਅਨਸਰ ਹੈ ਜਿਨ੍ਹਾਂ ਨੇ ਹਰਦਿਆਲ ਸਿੰਘ ਤੋਂ ਫੋਨ ਖੋਇਆ, ਲੱਤ ਮਾਰ ਕੇ ਉਹਨਾਂ ਨੂੰ ਹੇਠਾਂ ਸਿੱਟਿਆ, ਧੱਕਾ ਮਾਰ ਕੇ ਹੇਠਾਂ ਸਿੱਟਿਆ, ਉਹਨਾਂ ਦੇ ਕੋਈ ਗੰਭੀਰ ਸੱਟ ਵੀ ਲੱਗ ਸਕਦੀ ਸੀ, ਉਹਨਾਂ ਨੂੰ police ਜਿਹੜੀ ਹੈ ਜਲਦੀ ਦਬੋਚੇਗੀ ਤੇ ਸਲਾਖਾਂ ਦੇ ਪਿੱਛੇ ਕਰੇਗੀ। ਤੁਹਾਨੂੰ ਇੱਕ ਵਾਰੀ ਹਰਦਿਆਲ ਸਿੰਘ ਹੋਣਾ ਦੇ ਅਤੇ ਉਹਨਾਂ ਦੇ ਪੁੱਤਰ ਦੇ ਬਿਆਨ ਸੁਣਾਉਂਦੇ ਹਾਂ।
ਅ, ਭਾਜੀ ਕੀ ਨਾਮ ਹੈ ਤੁਹਾਡਾ?
ਹਰਦਿਆਲ ਸਿੰਘ।
ਹਰਦਿਆਲ ਸਿੰਘ ਜੀ, ਕਿਹੜਾ ਪਿੰਡ ਹੈ ਤੁਹਾਡਾ?
ਮੱਲਾ ਵੇਦੀਆਂ।
ਕੀ ਕੰਮ ਕਰਦੇ ਹੋ?
ਮੇਰਾ ਮੈਡੀਕਲ ਸਟੋਰ ਬਖਲੌਰ ਹੈ।
ਅ, ਕਿੱਥੇ ਜੀ? ਬਖਲੌਰ। ਤੇ ਅ, ਕੀ ਵਾਕਿਆ ਕੀ ਹੋਇਆ ਤੁਹਾਡੇ ਨਾਲ ਜਿਹੜਾ ਅ, ਕਿੱਦਾਂ ਕਿੱਦਾਂ
ਮੈਂ ਮੱਲੇ ਤੋਂ ਨਹਿਰੇ ਨਹਿਰੇ ਆਉਂਦਾ ਸੀ।
ਕਿੰਨੇ ਕੁ ਵਜੇ?
ਅੱਠ ਵੱਜ ਕੇ ਇਹ ਜਾਣੀ ਸਾਢੇ ਕੁ ਅੱਠ ਘਰੋਂ ਮੈਂ ਤੁਰਿਆ ਸੀ ਅਤੇ ਇੱਥੇ ਮੈਂ ਜਾਣੀ ਮਟਰ ਅੱਠ ਵੱਜ ਕੇ ਤਰਤਾਲੀ ਮਿੰਟ 'ਤੇ ਆਇਆ।
ਅੱਛਾ ਜੀ। ਹਾਂਜੀ।
ਤਰਤਾਲੀ ਮਿੰਟ 'ਤੇ ਮੈਨੂੰ ਰੋਕ ਕੇ ਉਹਨੇ ਮੈਨੂੰ ਕਹਿੰਦੇ ਵੀ ਮੋਬਾਇਲ ਦੀ, ਮਤਲਬ ਅਸੀਂ ਕਿਸੇ ਨੂੰ ਫੋਨ ਲਾਉਣਾ।
ਨਹੀਂ, ਤੁਹਾਡੇ ਚਲਦੇ ਚਲਦੇ ਹੀ ਕਿਹਾ?
ਨਹੀਂ ਨਹੀਂ, ਰੋਕ ਕੇ
ਅੱਛਾ, ਤੁਸੀਂ ਰੁਕ ਗਏ ਉਹਨਾਂ ਦੇ ਕਹੇ ਤੇ?
ਆ ਰੁਕ ਗਏ।
ਅੱਛਾ।
ਉਹ ਮੈਨੂੰ ਕਹਿੰਦੇ ਵੀ ਮੋਬਾਇਲ ਦੇਈਂ।
ਅੱਛਾ ਜੀ।
ਮੈਂ ਕਿਹਾ ਵੀ ਉਹ ਗਾਹਾਂ ਦੇ ਦਿੰਦਾ ਮੈਂ ਉੱਥੇ ਜਾ ਕੇ ਪੁਲ 'ਤੇ।
ਜੀ। ਹਾਂਜੀ।
ਉਹਨੇ ਮੈਨੂੰ ਧੱਕਾ ਮਾਰਤਾ, ਮੈਂ ਡਿੱਗ ਪਿਆ, ਮੇਰਾ ਮੋਟਰਸਾਈਕਲ ਵੀ ਸੁੱਟ ਦਿੱਤਾ, ਮੈਂ ਝੋਨੇ 'ਚ ਡਿੱਗ ਪਿਆ।
ਅੱਛਾ ਜੀ। ਅੱਛਾ ਜੀ। ਇਹ ਅੱਛਾ ਜੀ।
ਹਾਂ,
ਤੇ ਅ, ਫਿਰ
ਝੋਨੇ 'ਚੋਂ ਝੋਨੇ ਦੇ ਵਿੱਚ ਮੈਂ ਸੁੱਟ ਦਿੱਤਾ, ਉਹਨੇ ਝੋਨੇ 'ਚੋਂ ਚੱਕ ਕੇ ਦੌੜ ਗਿਆ।
ਜਾਣੀ ਤੁਸੀਂ ਜਿਹੜਾ ਮੋਬਾਈਲ ਸੀਗਾ ਆਪਣਾ ਬਚਾ ਲਈ, ਉਹ ਉਹ ਜਾਣੀ ਆਪਣੀ ਜੇਬ ਚੋਂ ਖਿ- ਸਿੱਟ ਕੇ ਅ, ਸ- ਜੇਬ ਚੋਂ ਕੱਢ ਕੇ ਚੱਕ ਕੇ ਮਾਰਿਆ ਵੀ ਬਚ ਜਾਵੇ।
ਇੱਥੋਂ ਮਾੜਾ ਜਿਹਾ ਇੱਦਾਂ ਹੀ ਮਾੜਾ ਜਿਹਾ ਆ ਵੱਜ ਵੀ ਉਹ ਚੱਕ ਕੇ ਦੌੜ ਗਿਆ, ਉਹਨੇ ਮੇਰਾ ਮੋਟਰਸਾਈਕਲ ਥੱਲੇ ਸੁੱਟਤਾ।
ਅੱਛਾ ਜੀ। ਦੌੜ ਗਏ। ਨਹੀਂ, ਤੁਸੀਂ ਝੋਨੇ 'ਚ ਡਿੱਗ ਪਏ ਤਾਂ ਬਹੁਤ ਨੀਵਾਂ ਹੈ।
ਮੈਨੂੰ ਲੈ ਗਿਆ ਉਹਦੇ ਵਿੱਚ, ਧੱਕਾ ਮਾਰਤਾ ਜ਼ੋਰ ਨਾਲ ਪਿਛਲੇ ਬੰਦੇ ਨੇ,
ਹੋਏ ਹੋਏ। ਸ਼ੁਕਰ ਕਰੋ ਸੱਟ ਨਹੀਂ ਲੱਗੀ। ਸੱਟ ਤੇ ਨਹੀਂ ਲੱਗੀ ਤੁਹਾਡੇ ਕੋਈ?
ਸੱਟ ਨਹੀਂ ਲੱਗੀ।
ਬਚਾਅ ਹੋ ਗਿਆ।
ਹਾਂ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਦਵਿੰਦਰ ਕੁਮਾਰ, ਮੱਲਾ ਬੇਦੀ।
ਕਿਹੜਾ ਪਿੰਡ ਹੈ ਜੀ? ਅਹ ਕੀ ਨਾਂ ਇਹ- ਇਹਨਾਂ ਕੀ ਲੱਗਦੇ ਨੇ ਤੁਹਾਡੇ ਜਿਹੜੇ?
ਮੇਰੇ ਫਾਦਰ ਸਾਹਿਬ ਨੇ।
ਫਾਦਰ ਸਾਹਿਬ ਹੈ।
ਹਾਂਜੀ।
ਤੇ ਕਿੱਦਾਂ ਕਿੱਦਾਂ ਹੋਈ ਹੈ ਭਾਜੀ? ਇਹ ਕਿੰਨੇ ਕੁ ਵਜੇ ਘਰੋਂ ਤੁਰਿਆ, ਕੀ ਕੀ ਮਾਮਲਾ ਹੈ?
ਇਹ ਸਾਢੇ ਕੁ ਅੱਠ ਘਰੋਂ ਤੁਰੇ ਸੀ ਦੁਕਾਨ ਲਈ ਅਤੇ ਬਖਲੌਰ ਅਤੇ ਮੱਲੇ ਤੋਂ ਹੁਣ ਬਖਲੌਰ ਰੋਡ 'ਤੇ ਇੱਥੇ ਆ ਕੇ ਜਿੱਥੇ ਖੜ੍ਹੇ ਹਾਂ ਆਪਾਂ, ਇੱਥੇ ਲੁੱਟੇ ਗਏ ਹੁਣੇ ਅਤੇ ਸਾਢੇ ਕੁ ਅੱਠ ਤੋਂ ਲੈ ਕੇ ਹੁਣ ਅੱਠ ਤਰਤਾਲੀ 'ਤੇ ਲੁੱਟੇ ਗਏ ਆ।
ਅਹ ਕਿੱਥੇ ਕਰਦੇ ਦੁਕਾਨ? ਅੱਛਾ। ਹੂੰ ਹੂੰ ਤੁਹਾਨੂੰ ਕਿੱਦਾਂ ਪਤਾ ਲੱਗਾ?
ਫੋਨ ਕੀਤਾ ਸੀ ਡੈਡੀ ਜੀ ਨੇ ਕਿਸੇ ਦੇ ਫੋਨ ਤੋਂ।
ਅੱਛਾ।
ਹਾਂਜੀ।
ਤੇ ਫਿਰ ਤੁਸੀਂ ਆ ਕੇ ਕੀ ਦੇਖਿਆ?
ਆ ਕੇ ਕੀ ਦੇਖਿਆ, ਡੈਡੀ ਦੇ ਕੱਪੜੇ ਲਿਬੜੇ ਹੋਏ ਸੀ, ਮੋਟਰਸਾਈਕਲ ਲੱਗਾ ਹੋਇਆ ਸੀ ਬਸ, ਅਤੇ ਕਿਹਾ ਵੀ ਮੇਰਾ ਫੋਨ ਲੈ ਗਏ ਚੋਰ।
ਕੀ ਮੰਗ ਕਰਦੇ ਹੋ?
ਮੰਗ ਇਹੀ ਆ ਕਿ ਵੀ ਬਸ ਨਕੇਲ ਕੱਸੀ ਜਾਵੇ ਨਾ ਨਸ਼ੇੜੀਆਂ 'ਤੇ, ਚੱਕ ਕੇ ਅੰਦਰ ਮਾਰਿਆ ਜਾਵੇ ਇਹਨਾਂ ਨੂੰ।
ਹੂੰ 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 ਹੂੰ। ਹਰ ਰੋਜ਼ ਦੇ ਕੰਮ ਕਰ ਲਿਓ।
ਹਾਂਜੀ ਹਾਂਜੀ, ਕੰਮ ਕਾਰ ਔਖੇ ਆ ਨਾ, ਫਿਰ ਰੋਟੀ ਕਿੱਥੋਂ ਖਾਣੀ ਆ ਜੀ? ਜੇ ਬੰਦਾ ਕੰਮ 'ਤੇ ਨਾ ਜਾਊਗਾ, ਰੋਟੀ ਕਿੱਥੇ ਲੱਗ ਕੇ ਜੀ।
ਲੋਕੇ ਵੀ ਕਿੱਥੇ ਬਹਿ ਜਾਈਏ। Thank.
ਚਲੋ।